ਇਹ ਮੇਰਾ ਸਾਲਾ ਇਕੱਲਾ ਹੀ ਬੋਲੀ ਜਾਂਦਾ।
गेंडा स्वामी, छिपकली का बच्चा कभी मगरमच्छ नहीं बन सकता है। वो भीत पर रेंग रेंग के ही मर जाता है। हम आंखों से सुरमा नहीं, बल्कि आंखें ही चुरा लेते हैं, ताकि सुरमा डालने की नौबत ना आए।
ਮੈਨੂੰ ਲੱਗਦਾ ਨਾ ਦਿਮਾਗ ਦਮੂਗ ਹੱਲ ਗਿਆ। ਕਰਨੀ ਪੈਣੀ ਸਰਪੰਚ ਨਾਲ ਗੱਲ। ਇਹਦਾ ਇਲਾਜ ਲੂਜ ਕਰਾਉਣਾ ਪਊਗਾ।
तू कुत्ते का बच्चा है, तेरा बाप कुत्ता था, तू कुत्ते का पिल्ला है। भौंक, भौंक कुत्ते, भौंक। पांचों को एक साथ मारूंगा, घर में घुस घुस के मारूंगा।
ਇਹ ਮੈਨੂੰ ਲੱਗਦਾ ਬੈਤਲ ਹੋ ਗਿਆ। ਮੇਰੇ ਸਾਲੇ ਨੇ ਗੱਲ ਨਹੀਂ ਕਰਨੀ। ਉਹ ਜੋਧਾ, ਉਹ ਪਾਣੀ ਦਾ ਗਲਾਸ ਲਿਆ ਯਾਰ। ਬਿਬਲਿਆ ਪੰਚ ਕੀ ਫਿਰਦਾ।
ਕੀ ਹੋ ਗਿਆ ਹੁਣ? ਇੰਨਾ ਗਰਮ ਕਾਹਤੋਂ? ਤੇ ਹੁਣ ਉਹਦੇ ਭਾਂਡੇ ਥੋੜੀ ਧੋਣੇ।
ਤੈਨੂੰ ਪਤਾ ਕਿਸੇ ਗੱਲ ਦਾ?
ਜੀ ਸੁਣ ਤਾਂ ਹੀ ਪਤਾ ਲੱਗੂ।
ਉਹ ਜਿਹਦਾ ਰਿਸ਼ਤਾ ਕਰਾਉਂਦਾ ਸੀਗਾ,
ਹਾਂ।
ਉਹ ਹੋਰ ਹੀ ਉਂਗਲਾਂ 'ਚ ਆਇਆ ਫਿਰਦਾ।
ਛੱਡ ਦੋ, ਹੋਰ ਕਿਸ ਦਾ ਕਰਾ ਦੇ।
ਹੋਰ ਕਿਹਦਾ ਕਰਾ ਦਿਆਂ? ਮੈਨੂੰ ਐ ਸੀ ਚਾਰ ਛਿੱਲੜ ਬਣਨਗੇ। ਉਹਨੇ ਉਹੀ ਕਰ ਖਾਈ, ਉਲਟ ਮੇਰਾ ਗਮਾ ਫੜ ਲਿਆ। ਮੈਂ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ, ਉਹਦੀ ਕਰ ਲਾ, ਉਹਦੀ ਕਰ ਲਾ, ਵੀ ਕਿਵੇਂ ਸਿਰੇ ਚੜ੍ਹ ਜੇ।
ਤੇ ਪਾਪਾ ਤੇ ਪਾਪਾ, ਉਹ ਦੂਜੀ ਵੀ ਤੋੜ ਆਉਂਦਾ ਫਿਰ।
ਉਹ ਜੀ ਤਾਂ ਮੇਰਾ ਕਰਦਾ ਸੀ ਮੇਰੇ ਸਾਲੇ ਦੀ ਦੂਜੀ ਵੀ ਤੋੜ ਦਿਆਂ, ਪਰ ਮੈਂ ਕੀ ਕਰਾਂ, ਉਹਨੇ ਹੁੱਜ ਲਾ ਲਈ ਮੇਰੇ ਇੱਥੇ।
ਹੁੱਜ ਮਾਰਦਾ ਸਾਈਡ ਤੇ, ਮਾਰਦਾ ਥੱਲੇ। ਪਤਾ ਲੱਗ ਜਾਂਦਾ।
ਨਹੀਂ, ਮੈਂ ਦੇ ਆਇਆ ਜਵਾਬ ਹੀ ਯਾਰ, ਐ ਥੋੜਾ ਹੁੰਦਾ। ਬੰਦਾ ਇੱਕ ਗੱਲ ਨੂੰ ਗਿਣਦਾ ਵੀ ਯਾਰ ਮੇਰਾ ਘਰ ਵਸਾਉਂਦਾ।
ਮੈਂ ਉਹਦੇ ਪੈਸੇ ਜੇ ਮੂੰਹ ਤੇ ਮਾਰੂੰਗਾ, ਮੈਨੂੰ ਮਿਹਣਾ ਦਿੰਦਾ ਨਾ, ਮੇਰਾ 65-60,000 ਰੁਪਇਆ ਖਾ ਗਿਆ।
ਹਾਂ।
ਭਾਵੇਂ ਮੈਨੂੰ ਕਿਸੇ ਦੀ ਗਾਂ ਖੋਲ ਕੇ ਕਿਉਂ ਨਾ ਵੇਚਣੀ ਪਵੇ, ਪੈਸੇ ਉਹਦੇ ਮੂੰਹ ਤੇ ਮਾਰ ਕੇ ਆਉਂਗਾ। ਬਹਿ ਜਾ ਯਾਰ।
ਆ ਤਾਂ ਤੂੰ ਇੱਕ ਅੱਧਾ ਨੋਟ ਆ ਨਕਲੀ ਤੇ ਆਏ।
ਉਹ ਯਾਰ ਮੇਰਾ ਜੀ ਕਰਦਾ ਮੈਂ ਸਾਰੀ ਨਕਲੀ ਦੇ ਕੇ ਆਵਾਂ ਉਹਨੂੰ।
ਗੱਲ ਵੀ ਸਹੀ ਹੈ।
ਐਡਾ ਹਰਾਮੀ ਬੰਦਾ ਯਾਰ, ਉਹ ਸਮਝ ਹੀ ਨਹੀਂ ਆਈ।
ਉਹਦੀ ਲੱਤ ਤਾਂ ਟੁੱਟੀ ਪਈ ਹੈ।
ਮੇਰਾ ਜੀ ਮੇਰਾ ਜੀ ਕਰਦਾ ਮੈਂ ਦੂਜੀ ਬਹੁਤ ਮੈਨੂੰ ਅਰਖ ਚੜੀ ਜਾਂਦਾ।
ਮਸਾਂ ਤਾਂ ਹੁੰਦਾ ਸੀਗਾ ਉਹਦਾ ਵਿਆਹ।
ਹੁਣ ਮੇਰੀ ਗੱਲ ਸੁਣ ਲੈ। ਉਹਦਾ ਹੋਣਾ ਵੀ ਨਹੀਂ ਗਾ।
ਨਾ ਹੋਵੇ, ਆਪਾਂ ਨੂੰ ਕੀ ਟਿੱਡੀਆਂ ਲੈਣੀਆਂ।
ਹਾਂ, ਆ ਹੋ ਜਾਂਦਾ ਤਾਂ ਹੋ ਜਾਂਦਾ, ਹੋਣਾ ਵੀ ਨਹੀਂ ਗਾ। ਕੀ ਹੁੰਦਾ ਫਿਰੂਗਾ ਇੱਥੇ ਡੌ ਵੱਜਦਾ ਚ ਵੱਟਾਂ ਤੇ। ਮੈਨੂੰ ਮੇਰਾ ਵਿਆਹ ਕਰਾ ਦੇ, ਮੈਨੂੰ ਰਿਸ਼ਤਾ ਕਰਾ ਦੇ ਗੋਗੇ, ਮੈਨੂੰ ਰਿਸ਼ਤਾ ਕਰਾ ਦੇ। ਆ ਗੋਗੇ ਨੂੰ ਸ਼ਾਬਾਸ਼ ਦਿੱਤੀ ਆ। ਹੁਣ ਮੇਰਾ ਇਰਾਦਾ ਮੈਂ ਨਾ ਫੋਨ ਲਾਵਾਂ ਭਰਜਾਈ ਨੂੰ ਤੇ ਉਹਨੂੰ ਮੈਂ ਸਾਰੀ ਸਾਰੀ ਗੱਲ ਦੱਸ ਕੇ ਕਿ ਮੈਂ ਯਾਰ ਘਰੇ ਜਾ ਕੇ ਨਾ ਆਵਾਂ ਉਹਨਾਂ ਦੇ।
ਉਹ ਪਾਪਾ, ਮਿਲਣਾ ਤਾਂ ਕੁਛ ਹੈ ਨਹੀਂਗਾ, ਤੂੰ ਫੋਨ ਹੀ ਲਾ ਲੈ, ਕਿਉਂ ਤੇਲ ਬਾਲਣਾ?
ਮੇਰੀ ਗੱਲ ਸੁਣ। ਆ ਸਿਆਣੇ ਆਂਹਦੇ ਤੇ ਜੇ ਕਿਸੇ ਨੂੰ ਜਵਾਬ ਦੇਣਾ ਹੋਵੇ ਨਾ, ਤਾਂ ਘਰੇ ਜਾ ਕੇ ਦੇਣਾ ਚਾਹੀਦਾ। ਕਿਤੇ ਨਾ ਕਿਤੇ ਆਪਾਂ ਉਹਨਾਂ ਤੋਂ ਫਿਰ ਕੰਮ ਲੈਣਾ, ਜੇ ਨਹੀਂ ਤਾਂ ਮਲੰਗ ਨੂੰ ਨਾ ਸਹੀ, ਆਪਾਂ ਕਿਸੇ ਹੋਰ ਨੂੰ ਰਿਸ਼ਤਾ ਕਰਾ ਦਿਆਂਗੇ।
ਗੱਲ ਵੀ ਸਹੀ।
ਸਹੀ ਹੈ ਨਾ?
ਫਿਰ ਤੁਸੀਂ ਫੋਨ ਲਾ ਲਓ।
ਮੈਂ ਇੱਕ ਵਾਰੀ ਮੈਂ ਫੋਨ ਲਾ ਲੈਣਾ।
ਹਾਂ।
ਫੋਨ ਲਾ ਕੇ ਮੈਂ ਪੁੱਛਦਾ ਵੀ ਪਰ ਭਾਬੀ ਤੂੰ ਕਿੱਥੇ ਆ, ਤੇ ਫਿਰ ਮੈਨੂੰ ਜੇ ਉਹਨਾਂ ਨੇ ਕਿਹਾ ਵੀ ਹੋ ਜਾ ਤਾਂ ਮੈਂ ਹੁਣ ਅੱਜ ਜਾਂਦਾ ਰਹੂੰਗਾ, ਤੇ ਜੇ ਉਹਨਾਂ ਨੇ ਕਿਹਾ ਵੀ ਤੜਕੇ ਆ ਜਾ ਤਾਂ ਮੈਂ ਤੜਕੇ ਜਾਂਦਾ ਰਹੂੰਗਾ। ਇਹ ਕਰ ਲੈਂਦੇ ਆ, ਹਨਾ? ਤੂੰ ਐਂ ਕਰ, ਫਿਰ ਮੇਰਾ ਸ਼ੇਰ ਭਗਾਨਾ ਐਡੀ ਨੇ ਪਾਣੀ ਨਹੀਂ ਪੁੱਛਿਆ ਮੈਨੂੰ, ਮੇਰੇ ਟੋਕਰੇ ਮਾਰੇ ਮੇਰੇ।
ਤੇ ਪਾਪਾ ਟੋਕਰਾ ਮਾਰਦਾ ਬੂਥੇ ਤੇ ਪਤਾ ਲੱਗ ਜਾਂਦਾ। ਚਾਹ ਤਾਂ ਬਣਾ ਕੇ ਲਿਆਵਾਂ।
ਆਹਾਂ। ਮੈਨੂੰ ਹਰਖ ਹੀ ਚੜੀ ਜਾਂਦਾ। ਭਾਬੀ ਨੂੰ ਫੋਨ ਆ। ਹਾਂ। ਚੱਕ ਲਾ, ਚੱਕ ਲਾ, ਚੱਕ ਲਾ। ਭਾਬੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ ਹਾਂ, ਠੀਕ ਆ ਭਾਬੀ, ਸਾਰਾ ਕੁਝ ਠੀਕ ਆ। ਉਹ ਠੀਕ ਸੁਆਹ ਹੋਣਾ ਸੀਗਾ। ਉਹ ਪਤਾ ਨਹੀਂ ਰੱਬ ਜਾਣੇ, ਚੰਨੇ ਕਿਸੇ ਨੇ ਉਂਗਲ ਲਾਤੀ, ਕਿਸੇ ਨੇ ਕੋਈ ਭਿੱਤੀਆਂ ਪੜ੍ਹਾਤੀਆਂ, ਮੈਨੂੰ ਨਹੀਂ ਪਤਾ ਲੱਗਿਆ ਗਾ। ਉਹ ਤਾਂ ਜ਼ਮੀਨ ਮੰਗੀ ਜਾਂਦਾ। ਹੁਣ ਦੱਸ ਮੈਂ ਕਿਹਦੀ ਨਾ ਕਰਾ ਦਿਆਂ?
ਮੈਨੂੰ ਤਾਂ ਆਪ ਉਨੀ ਕੁ ਆਉਂਦੀ ਹੈ, ਮੈਂ ਕਿਸੇ ਨੂੰ ਕੀ ਦੇ ਦਿਆਂ? ਫਿਰ ਹੁਣ ਮੈਂ ਕੀ, ਫਿਰ ਹੁਣ ਅੱਛਾ, ਕੁੜੀ ਵਾਲਿਆਂ ਦੇ ਕੋਲ ਹੁਣੇ ਆਈ ਆ ਤੂੰ? ਭਾਬੀ, ਉਹ ਮੰਨਦਾ ਨਹੀਂਗਾ, ਉਹ ਤਾਂ ਉਸ ਗੱਲ ਤੇ ਅੜਿਆ ਪਿਆ ਵੀ ਆਖੇ 4 ਕਿੱਲੇ ਜ਼ਮੀਨ ਕਰਾ, ਆਖੇ ਤੂੰ ਮੇਰੇ ਸਹੁਰਿਆਂ ਦੀ ਜ਼ਮੀਨ ਖਾਂਦਾ। ਹੁਣ ਭੜੂਏ ਨੂੰ ਕੋਈ ਪੁੱਛੇ, ਨੰਦ ਨਹੀਂ ਹੋਏ, ਤੇਰਾ ਕੱਖ ਨਹੀਂ ਹੋਏਗਾ, ਤੇ ਤੇਰੇ ਸਹੁਰੇ ਐਵੇਂ ਬਣ ਗਏ, ਹਵਾ 'ਚ ਹੀ ਸਹੁਰੇ ਬਣਾ ਲਏ। ਕਿੱਡਾ ਬੇਸ਼ਰਮ ਟੋਲਾ। ਹੈ ਨਹੀਂ, ਹੈ ਨਹੀਂ ਚੜ੍ਹੀ ਲੱਥੀ ਦੀ ਜਮਾ। ਮੈਂ ਅਸਲ ਵਿੱਚ ਭਾਬੀ ਮੇਰੀ ਗੱਲ ਸੁਣ ਲੈ, ਮੈਂ ਆਉਣਾ ਘਰੇ, ਮੈਂ ਤੇਰੇ ਕੋਲੇ ਘਰੇ ਆਉਣਾ। ਜੇ ਤਾਂ ਮੈਥੋਂ ਹੁਣ ਆਇਆ ਗਿਆ ਤਾਂ ਮੈਂ ਹੁਣ ਆ ਜਾਊਂਗਾ, ਤੇ ਨਹੀਂ ਮੈਂ ਤੜਕੇ ਤਾਂ ਨਾ, ਤੜਕੇ ਪੱਕਾ ਤੇਰੇ ਕੋਲੇ ਖੜਾ ਮੈਂ 7 ਵਜੇ ਨੂੰ। ਭਾਵੇਂ ਰੋਟੀਆਂ ਵੀ ਤੇਰੇ ਕੋਲੇ ਆ ਕੇ ਖਾਣੀਆਂ ਪੈਣ ਮੈਨੂੰ, ਮੈਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ। ਮੇਰੇ ਤਾਂ ਅੱਗ ਲੱਗ ਗਈ ਸਣੇ ਲੀੜੇ। ਭਾਂਬੜ ਮੱਚਦੇ ਨਹੀਂ ਕਹਿੰਦੇ ਬਸ ਕਿਸੇ ਨੂੰ। ਹਾਂ, ਹੁਣ ਬਸ ਜਿਵੇਂ ਤੂੰ, ਹਾਂ, ਉਹ ਕੋਈ ਨਹੀਂ, ਉਹ ਲਾ ਲਾਂਗੇ ਸਕੀਮ, ਵੇਖੀ ਜਾਊਗੀ। ਇਹ ਪੀ ਲੈ ਫਿਰ, ਇਹ ਪੀ ਲੈ ਮਹਿੰਦੀ ਵਾਲੇ ਹੱਥਾਂ ਦਾ ਪਾਣੀ। ਹਾਂ, ਇਹ ਪੀ ਲੈ। ਚੰਗਾ। ਉਹ ਜੋਤ, ਚਾਹ ਬਣ ਗਈ? ਉਹ ਝੁਰਲੂ। ਜਿਹੜਾ ਸੁਣਦਾ।
ਆ ਗਿਆ ਆਪਾਂ, ਆ ਗਿਆ।
ਉਹ ਲਿਆ ਯਾਰ।
ਲਓ ਚਾਹ।
ਓਹੋ। ਤੂੰ ਨਹੀਂ?
ਮੈਂ ਆ ਤਾਂ ਪਹਿਲਾਂ ਪੀ ਲਈ।
ਆਹੋ, ਆਪਣੇ ਕਿਹੜਾ ਬੋਰੀਆਂ ਮਿਲਦੀਆਂ।
ਗੱਲ ਵੀ ਸਹੀ।
ਨਹੀਂ ਯਾਰ, ਮਾੜਾ ਮੋਟਾ ਬੰਦਾ ਸੋਚਦਾ ਕਿਸੇ ਗੱਲ ਨੂੰ।
ਗੱਲ ਵੀ ਸਹੀ ਹੈ।
ਹੁਣ ਤਾਂ ਜਮਾਂ ਹੀ ਸ਼ਰਮ ਨਾ।
ਨਹੀਂ, ਚਾਰ ਕਿੱਲੇ ਲੱਗੂਗਾ ਵਿੱਚ, ਉਹਦੀ ਲੱਤ ਤਾਂ ਕੰਮ ਨਹੀਂ ਕਰਦੀ ਗੀ।
ਉਹ ਜੇ ਪੁੱਤ ਆਉਂਦੇ ਹੁਣ ਫੇਰ ਲੈ ਕੇ ਦੇਵਾਂ ਕਿਤੋਂ।
ਹੋਰ ਵੀ ਸਹੀ ਹੈ।
ਜਿਹੜੇ ਦੋ ਭਰਾ, ਮਾਂ, ਉਹਦਾ ਪਿਓ।
ਮੈਨੂੰ ਤਾਂ ਲੱਗਦਾ ਮਸਾਂ ਉਹਨਾਂ ਕੋਲ 4 ਕਿੱਲੇ ਹੋਣਗੇ।
ਉਹ ਯਾਰ ਕਿੰਨੇ ਵੀ ਹੋਣ ਕਿਸੇ ਕੋਲੇ, ਉਹ ਹੁਣ ਕਿੱਥੋਂ ਦੇ ਦੇਣ, ਉਹ ਕਿਹੜਾ ਕੁੜੀ ਕੱਲੀ ਹੈ ਯਾਰ। ਮਰੀ ਜਾਂਦੇ ਹੱਥਾਂ ਦੇ ਭਾਰੀਆਂ। ਇਹ ਮੈਨੂੰ ਪੱਕਾ ਪਤਾ, ਇਹ ਨਾ ਇਹਦੇ ਕੋਲੇ ਖੱਟਾ ਜਿਹਾ ਉਹ ਗੇੜੇ ਮਾਰਦਾ, ਮੈਨੂੰ ਪੱਕਾ ਯਕੀਨ ਆ ਇਹ ਕੰਮ ਖੱਟੇ ਦਾ ਹੋਊਗਾ, ਇਹ ਖੱਟੇ ਨੇ ਕੀਤਾ ਹੋਊਗਾ ਕੰਮ।
ਤੇ ਪਾਪਾ, ਕਰ ਦੇ ਫਿਰ ਖੱਟੇ ਨੂੰ ਖੱਟਾ।
ਉਹ ਮੈਂ ਖੱਟਾ ਕੀ ਕਰਨਾ, ਉਹਨੂੰ ਰੱਬ ਹੀ ਖੱਟਾ ਕਰੂਗਾ। ਜਦੋਂ ਜਦੋਂ ਗਰੀਬ ਦੀ ਹਾਅ ਲੱਗਦੀ ਹੈ ਨਾ, ਪਤਾ ਤਾਂ ਫੇਰ ਹੀ ਲੱਗਣਾ ਇਹਨਾਂ ਨੂੰ। ਆਹ, ਚੱਲ ਮੇਰਾ ਸ਼ੇਰ ਬੱਗਾ, ਤੂੰ ਐਂ ਕਰ, ਉਹ ਹੀ ਖੁਰਲੀਆਂ 'ਚ ਹੱਥ ਮਾਰ ਦੇ, ਆਪਣੇ ਕੋਲ ਪਸ਼ੂ ਆ, ਜਾ ਉੱਠ ਖੜਾ ਹੋ। ਓਏ ਜੀ ਜਾ ਲੱਗਿਆ ਰਹਿੰਦਾ। ਗੋਗਿਆ, ਗੋਗਿਆ, ਤਾਣੀ ਉਲਝ ਗਈ। ਕੀ ਸੋਚਿਆ ਸੀ, ਕੀ ਹੋ ਗਿਆ।